ਇੱਧਰ ਦੇਖੋ, ਸਾਡਾ ਸਕੂਲ ਲੱਗ ਗਿਆ ਤੇ ਪੜ੍ਹਾਈਆਂ ਹੋਣ ਲੱਗ ਗਈਆਂ। ਐਡਾ ਵੱਡਾ ਵਾਈਟ ਬੋਰਡ ਮਿਲਿਆ ਸਾਨੂੰ, ਸਾਰੀ ਕੰਧ। ਜੂੜੀ ਕਿੱਥੋਂ ਦੀ ਬਾਹਰ ਝਾਤੀਆਂ ਮਾਰਨ ਦੀ ਸਾਡੀ। ਗੁਰਨਾਜ਼, ਜਦੋਂ ਸਕੂਲ ਜਾਇਆ ਕਰਨਾ, ਮੈਮ ਨੇ ਕਹਿਣਾ ਨੋਟਬੁੱਕ ਤੇ ਲਿਖੋ, ਤੇ ਗੁਰਨਾਜ਼ ਨੇ ਕਿੱਥੇ ਜਾ ਕੇ ਲਿਖਿਆ ਕਰਨਾ? ਹਾਂ, ਕੰਧ ਦੇ ਉੱਤੇ, ਹੈਨਾ? ਵੇਖੋ ਪਾਪਾ, ਓਹ ਨਵੀਂ ਪੱਗ ਬੰਨੀ ਅੱਜ, ਪਰਨਾ।
ਚਲੋ ਜੀ। ਹੋਰ ਸਾਡਾ ਪਰਨਾ ਹੀ ਪੱਗ ਜਿੱਦਾਂ 6.5 ਮਿੰਟ।
ਹਾਂ ਪਾਪਾ, ਦੇਖੋ ਕਾਕਾ ਪੜ੍ਹਾਈ ਕਰਨ ਡਿਆ, ਕਿੰਨੀ ਪੜ੍ਹਾਈ ਹੋ ਗਈ ਆ ਸਾਡੀ।
ਹਾਂਜੀ। ਹਾਂ, ਇਹ ਪੜ੍ਹਾਈ ਚੰਗੀ ਨਹੀਂ ਹੈਗੀ ਤੇ ਕਹਿੰਦਾ ਤੂੰ ਪੜ੍ਹਾਈ ਕੌਣ ਕਰਦਾ?
ਪੜ੍ਹਾਈਆਂ ਤੇ ਚੰਗੀਆਂ ਹੀ ਐ, ਬੋਰਡ ਅਸੀਂ ਗਲਤ ਚੂਜ਼ ਕੀਤਾ, ਪਰ ਉਹਨੂੰ ਹਜੇ ਸਮਝ ਨਹੀਂ ਹੈਗੀ। ਠੀਕ ਹੈ ਪਾਪਾ, ਦੇਖੋ ਉਹਨੇ ਚੈੱਕ ਕਰਾਉਣਾ ਹੈ ਹੁਣ।
ਹੂੰ। ਅੱਛਾ।
ਗੁਰਨਾਜ ਪਤਾ ਹੀ ਕਰਦਾ, ਲੀਕਾਂ ਮਾਰ ਮੂਰ ਕੇ ਤੇ ਫਿਰ ਆਪਾਂ ਨੂੰ ਆਣ ਕੇ ਕਹਿੰਦਾ ਇਹਨੂੰ ਚੈੱਕ ਕਰ ਦਿਓ।
ਲਿਆਓ, ਚੈੱਕ ਕਰੀਏ, ਚੈੱਕ ਕਰੀਏ, ਲਓ ਲਿਆਓ ਲਿਆਓ।
ਉਹ ਚੈੱਕ ਕਰਾਉਣ ਡਿਆ। ਸਾਈਨ ਨਾ ਕਰ ਦਿਓ ਹੁਣ ਤੁਸੀਂ।
Very GOOD, good, very good, very good,
good. ਕਹਿੰਦੀ ਪੁੱਠਾ ਫੜਿਆ ਪੈਨ ਤੁਸੀਂ। ਉਹਨਾਂ ਨੇ ਪੁੱਠਾ ਫੜਿਆ ਸੀ ਪੈਨ ਕਿ ਲੀਕਾਂ ਨਹੀਂ ਮਾਰਨੀਆਂ, ਤੇ ਉਹ ਕਹਿੰਦੀ ਪੈਨ ਪੁੱਠਾ ਫੜਿਆ ਤੁਸੀਂ।
very good. ਹੋ ਗਿਆ। ਗੰਦਿਆ ਨਾ ਨਾ।
ਗੁਰਨਾਜ ਨੂੰ ਸਕੂਲ ਭੇਜ ਦਿਆ ਕਰੀਏ ਪਲੇ ਵੇ ਚ। ਮੈਡਮ ਦਾ ਫੋਨ ਆਇਆ ਗੁਰਨਾਜ ਦੀ ਦਾ। ਹਾਂਜੀ, ਕਹਿੰਦੇ ਗੁਰਨਾਜ ਨੂੰ ਸਕੂਲ ਭੇਜਿਆ ਕਰੋ, ਪਲੇ ਵੇ ਸਕੂਲ ਚੋਂ ਕਾਲ ਆਈ ਹੈ। ਤੇ ਪਰ ਆਪਾਂ ਇਹ ਡਿਸਾਈਡ ਕੀਤਾ ਕਿ ਅਸੀਂ ਨਹੀਂ ਭੇਜਾਂਗੇ, ਹਜੇ ਠੰਡ ਬਹੁਤ ਹੈ, ਨਾਲੇ ਹਜੇ ਛੋਟੀ ਹੈ, ਘਰੇ ਹੀ ਸਿੱਖ ਲਾਂਗੇ ਥੋੜਾ ਬਹੁਤਾ ਜਿਹੜਾ, ਨੈਕਸਟ ਈਅਰ ਤੋਂ ਵੇਖਾਂਗੇ। ਗੰਦਾ। 1 2 ਪੜੋ, 1 2 ABC। ਉਹ ਕੈਪ ਤੇ ਕਾਹਦਾ ਗੁੱਸਾ ਹੋ? ਓ ਸਾਰੇ ਵਾਲ ਖਿਲਰੇ ਵਿੱਚ। ਉਹ ਗਈ ਕੈਪ। ਚਲੋ ਪਾ ਲਈਏ ਇਹਨੂੰ, ਠੰਡੋ ਬਹੁਤ ਹੈ।
ਨਾਚ ਵੇਖਾਂ, ਅਨਾਰਨ ਦੀ ਕੋਲੀ ਨਾਲ ਹੀ ਖੇਡੀ ਜਾਂਦਾ ਗੋਲ ਗੋਲ ਘੁਮਾ ਕੇ।
ਇਹ ਫਰੂਟ ਖਾਣ ਦਿਆ ਕਿ ਫਰੂਟ ਨਾਲ ਖੇਡਣ ਦਿਆ?
ਇਹ ਨਹੀਂ ਲੈਣਾ, ਇਹ ਨਹੀਂ ਲੈਣਾ। ਚੀਕੂ ਦਾ ਬੀ ਕੱਢੋ।
ਖਾਣਾ ਹੀ 1% ਹੈ, 99% ਉਹਨੂੰ ਵੇਸਟ ਕਰਨਾ ਤੇ ਖੇਡਣਾ ਉਹਦੇ ਨਾਲ।
ਠੀਕ ਆ, ਇਹੋ ਕੰਮ ਹੈ ਇਹਦੇ।
ਹਾਂ।
ਬੀ ਲੱਭ ਗਿਆ, ਬੀ ਕੱਢਣ ਦੀ।
ਹੂੰ।
ਚੀਕੂ ਜਾਂ
ਬੂਬੇ ਚ ਵੀ ਪਾ ਲਓ ਨਾ।
ਬੁੱਬੇ ਜਿਹਾ ਹੀ ਪਾ ਲਓ। ਓਏ, ਬੁੱਬੇ ਚ ਪਾ ਇਹਨੂੰ। ਬੁੱਬਾ ਵੇਖਾ ਕਿੰਨਾ ਗੰਦਾ ਹੋਇਆ।
ਚੀਕੀਆਂ ਖਾਣ ਡੇ।
ਚਣੇ ਪੈਣ ਡੇ ਗੋਲੀ ਚੋਰ। ਪਾਉਣੇ ਕਿਵੇਂ ਨੇ? ਅੱਗੋਂ ਤੇ ਬੰਦ ਹੈ। ਇੱਥੇ ਪਲੇਟ 'ਚ ਰੱਖੋ, ਨਾਲੇ ਖਲਾਰਾ ਪਾਉਂਦੇ ਹੋ। ਏਦਾਂ ਥੋੜੀ ਪੈਣੇ ਆ, ਅੱਗੋਂ ਤੇ ਬੰਦ ਹੈ ਉਹਦਾ ਮੂੰਹ। ਆ ਵੇਖੋ, ਅੱਗੋਂ ਤੇ ਬੰਦ ਹੈ। ਅੱਗੋਂ ਖੋਲੋਗੇ ਤੇ ਤਾਂ ਹੀ ਹੈ ਨਾ। ਪੈ ਗਏ? ਹਾਂ, ਆ ਜਿਹੜੇ ਖਾ ਲਓ ਪਹਿਲਾਂ, ਜਿਹੜੇ ਪਹਿਲਾਂ ਪਏ ਆ ਨਾ, ਇਹ ਖਾ ਲਓ। ਦੋਸਤੋ, ਇਹ ਸਮਾਨ ਜਿਹੜਾ ਪਿੱਛੇ ਪਿਆ ਹੈ ਨਾ, ਤੇ ਇਹ ਡੈਡੀ ਲੈ ਕੇ ਆਏ ਸੀਗੇ ਲੋਹੜੀ ਵਾਸਤੇ, ਸਾਰਾ ਜਿਹੜਾ ਸਮਾਨ ਹੁੰਦਾ ਉਹ। ਅੱਜ ਸਾਡੀ ਪਹਿਲਾਂ ਪਲਾਨਿੰਗ ਸੀਗੀ ਕਿ ਅਸੀਂ ਗੁਰਨਾਜ਼ ਦੀ ਮਾਸੀ ਜੀ ਕੋਲ ਜਾਂਦੇ ਆ, ਪਰ ਉਹ ਕੈਂਸਲ ਹੋ ਗਈ ਹੈ। ਹੁਣ ਵੇਖੋ ਹੁਣ ਕਦੋਂ ਦਾ ਪਲਾਨ ਬਣਦਾ ਤੇ ਫਿਰ ਉਹਨਾਂ ਨੂੰ ਦੇ ਕੇ ਆਵਾਂਗੇ ਸਮਾਨ, ਤੇ ਲੈ ਆਏ ਆ। ਚਲੋ ਵੇਖਦੇ ਆ। ਇਹਦੇ ਵਿੱਚ ਤੇ ਬੇਸਣ ਹੈ। ਉਹ ਚੀਜੀ ਏ, ਆਏ ਹਾਏ, ਨੋਜੀ ਚੜਾ ਲਈ। ਇਹ ਨਹੀਂ ਖਾਣੀ? ਪੌਪਕੌਰਨ ਖਾਣੇ ਨੇ? ਚਲੋ ਪੌਪਕੌਰਨ ਖਾ ਲਓ। ਪੌਪਕੌਰਨ ਖਾਏਗਾ ਨਾ ਅੱਜ। ਵਾਓ, ਇਹ ਚ ਪਾਏਗਾ, ਇਹ ਚ ਪਾਏਗਾ। ਡਰਾਇੰਗ ਵੇਖੋ ਸਾਡੀ ਦੋਸਤੋ ਕਿੰਨੀ ਸੋਹਣੀ ਹੋ ਗਈ ਹੈ ਨਾ। ਹੌਲੀ ਹੌਲੀ ਕਰਕੇ ਸਾਰੀ ਕੰਧ ਤੇ ਡਰਾਇੰਗ ਹੋ ਚੱਲੀ ਹੈ। ਵੱਡੇ ਹੋ ਕੇ ਕਿਆ ਕਰਨਾ, ਮੈਂ ਥੋੜੀ ਕੀਤਾ ਸੀ, ਮੈਂ ਥੋੜੀ ਕਰਦਾ ਸੀ ਇਦਾਂ। ਨਿੰਨੀਆਂ ਕਰਕੇ ਉੱਠਿਆ, ਹਜੇ ਵੀ ਵਾਸੀਆਂ ਆਉਣੀਆਂ। ਓ ਓ ਹਾਂ, ਮੈਂ ਤੁਹਾਨੂੰ ਪਹਿਲਾਂ ਦੱਸ ਰਹੀ ਸੀ ਨਾ ਕਿ ਅਸੀਂ ਅੱਜ ਜਾਣਾ ਕੈਂਸਲ ਕਰ ਦਿੱਤਾ ਹੈ। ਗੁਰਨਾਜ਼ ਦੀ ਮਾਸੀ ਜੀ ਕੋਲ ਜਾਣਾ ਸੀਗਾ ਨਾ, ਤੇ ਅਸਲ 'ਚ ਇੱਕ surprise ਹੈ। ਤੇ ਦੇਖੋ ਜੇ ਕੰਮ ਬਣ ਗਿਆ, ਇੱਕਦਮ ਹੀ ਰੈਡੀ ਹੋ ਗਏ, ਉਹਦੇ ਵਾਸਤੇ ਗਏ ਹੋਏ ਨੇ ਇਹਦੇ ਪਾਪਾ, ਤੇ ਵੇਟ ਕਰ ਰਹੀ ਹਾਂ ਮੈਂ ਵੀ ਫੋਨ ਦਾ, ਆਏਗਾ ਤੇ ਫਿਰ ਤੁਹਾਨੂੰ ਦੱਸਾਂਗੇ। ਲੋ ਜੀ ਦੋਸਤੋ, ਵੇਟ ਓਵਰ, ਫੋਨ ਆ ਗਿਆ, ਕਹਿੰਦੇ ਬਾਹਰ ਆ ਜਾਓ ਫਟਾਫਟ ਆ ਜਾਓ, ਤੁਹਾਨੂੰ ਵਿਖਾਉਣੀ ਆ ਮੈਂ ਫਿਰ ਕਿਹੜਾ surprise ਸੀਗਾ। ਬਾਅਦ ਚ ਕਹਿੰਦੇ ਲੈ ਆਇਓ ਤੇਲ ਨੂੰ, ਅੰਦਰ ਵੜਨ ਲੱਗਾ। ਵੇਟ ਓਵਰ, ਕਦੋਂ ਦੇ ਵੇਟ ਕਰਨ ਡੇ ਸੀ, ਪਹੁੰਚਣ ਵਾਲੇ ਨੇ। ਹਨੇਰਾ ਤੇ ਬੜਾ ਹੋ ਗਿਆ ਪਰ ਹੇਅਰ ਸ਼ੀ ਕਮ। ਆਓ, ਪਿੱਛੇ ਡੈਡੀ ਹੁਣੀ ਆ ਗਏ ਨੇ। ਟਾਈਮ ਲਗਭਗ ਹੋ ਗਿਆ 9:30 ਦਾ। ਆਏ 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 ਆਏ,
ਸਤਿ ਸ਼੍ਰੀ ਅਕਾਲ। ਵਧਾਈਆਂ ਜੱਟੀਏ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਤੈਨੂੰ ਵੀ ਵਧਾਈਆਂ ਨੇ ਨਾ।
ਗੱਡੀ ਆ ਗਈ ਓਏ, ਇਹ ਨਾਲ ਦੀ ਗੱਡੀ ਆਈ ਤੂੰ।
ਹਾਂ ਨੜੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ ਜੀ, ਵਧਾਈਆਂ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਵਧਾਈਆਂ ਬਹੁਤੀਆਂ ਬਹੁਤੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਮੁਬਾਰਕਾਂ ਜੀ ਬਹੁਤੀਆਂ ਬਹੁਤੀਆਂ ਪੁੱਤ।
Thank you, ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਉਹ ਬਾਰੀ ਬੰਦ ਕਰ ਮਾੜੇ ਸਾਈਡ ਤੇ ਕਰਕੇ ਲਵੋ ਫਿਰ।
ਮੈਂ ਤੇ ਸੋਚਣ ਡਈ ਮੈਂ ਬਾਹਰ ਲਾਈਟ ਕਿਵੇਂ ਲਾਵਾਂ, ਥੋੜੀ ਲੋ ਹੋਏਗੀ, ਪਰ ਮੇਰੇ ਕੋਲ
ਨਹੀਂ, ਮੈਂ ਬਾਰੀ ਪਿੱਛੇ ਲਾਤੀ ਹੈ ਨਾ, ਹੈ ਨਹੀਂ। ਸਤਿ ਸ਼੍ਰੀ ਅਕਾਲ, ਵਧਾਈਆਂ ਜੀ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਵਧਾਈਆਂ ਬਈ ਤੈਨੂੰ ਬਹੁਤੀਆਂ ਬਹੁਤੀਆਂ।
ਹਿੰਮਤ ਮਾਰੀ ਦੀ।
ਹੈਲੋ, ਫਿਰ ਸਹੀ ਹੀ ਨਾ ਆਪਾਂ, ਮੈਂ ਕਹਿਣ ਡਈ ਮੈਂ ਚੰਗੀ ਚੀਜ਼ ਫਿਰ ਨਿਕਲ ਜਾਂਦੀ ਹੁੰਦੀ ਏ।
ਠੀਕ ਆ, ਕਰ ਦੀ ਬੱਚੀ। ਠੀਕ ਆ ਹੈ।
ਕਿਉਂ ਫਿਰ? ਵਧੀਆ ਵਧੀਆ,
ਚਲੋ, ਇਹ ਆਪਣੇ ਵੀਵਰਸ ਦਾ ਪਿਆਰ ਕਰਕੇ ਤੇ ਵੱਡਿਆਂ ਦੇ ਸਹਿਯੋਗ ਕਰਕੇ ਮਹਾਰਾਜ ਦੀ ਕਿਰਪਾ ਹੋਈ ਏ ਸਾਡੇ ਗਰੀਬਾਂ ਨਿਮਾਣਿਆਂ ਤੇ ਹੈਂ।
ਤੁਸੀਂ ਦੱਸੋ। ਹੋਰ ਬਿਲਕੁਲ ਬਿਲਕੁਲ। ਇਹ ਸੀ ਦੋਸਤੋ surprise.
ਜਾ
ਇਹ ਕਾਰ ਲੈਣ ਗਏ ਹੋਏ ਸੀ ਤੇ ਗੱਲ ਬਣ ਗਈ ਹੈ, ਕਾਰ ਲੈਣ ਦੀ ਹੈ ਅਸੀਂ।
ਨਾਮ ਨੇ ਬਿਠਾਇਆ ਨਹੀਂ ਸੀਟ ਤੇ, ਨਾਮ ਨੂੰ ਬਿਠਾਇਆ ਨਹੀਂ ਸੀਟ ਤੇ। ਕਿਹੜਾ ਆ ਗਿਆ
ਲੱਗਦਾ ਮੜਾ।
ਉਹਨੂੰ ਹਿਲਾਉਣਾ ਪੈਂਦਾ।
ਓਹ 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 ਬੱਬੀ ਕਾਓ ਬੱਬੀ ਨਾ ਦੀ ਸੋਹਣੀ ਨਵੀਂ ਕਾਰ ਆਈ ਹੈ, ਹੈਨਾ? ਹਾਂ ਹਾਂ, ਕੋਈ ਖਾ ਲੋ ਸਾਰੇ ਜਣੇ, ਬੂਬਾ ਮਿੱਠਾ ਕਰੋ। ਸੋਹਣੀ ਸੋਹਣੀ ਕਾਰ ਲਿਆਂਦੀ ਏ, ਬਾਬਾ ਜੀ ਨੇ ਦਿੱਤੀ ਏ, ਹੈਨਾ? ਹੈਨਾ? ਸੋਚਾਂ 'ਚ ਪੈ ਗਿਆ। ਖਾ ਲਓ ਖਾ ਲਓ। ਸੋ ਦੋਸਤੋ, ਇਹੀ ਸੀ surprise ਜਿਹਦੀ ਮੈਂ ਗੱਲ ਕਰ ਰਹੀ ਸੀ ਕਿ ਮੈਂ ਫੋਨ ਦਾ ਵੇਟ ਕਰ ਰਹੀ ਹਾਂ ਕਿ ਫੋਨ ਆਇਆ ਨਹੀਂ ਹੈ ਹਜੇ ਤੱਕ। ਤੇ ਥੋੜੇ ਦਿਨ ਪਹਿਲਾਂ ਹੀ ਬਲੌਗ 'ਚ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਗੱਡੀ ਜਿਹੜੀ ਹੈ ਸਾਡੀ ਅਸੀਂ ਵੇਚ ਦਿੱਤੀ ਹੈ ਤੇ ਸਾਡੇ ਕੋਲ ਹੁਣ ਗੱਡੀ ਹੈ ਨਹੀਂ ਗੀ। ਤੇ ਆਪਾਂ ਅੱਜ ਹੀ ਇੱਕ ਵੀਡੀਓ ਵੇਖੀ ਹੈ ਨਾ, ਇੰਸਟਾ ਤੇ ਇੱਕ ਵੀਡੀਓ ਪਾਈ ਸੀ ਕਿਸੇ ਨੇ ਤੇ ਗੱਡੀ ਪਸੰਦ ਆ ਗਈ, ਉਦੋਂ ਹੀ ਬਸ ਲੈਣ ਚਲੇ ਗਏ, ਇੱਕਦਮ ਹੀ ਪ੍ਰੋਗਰਾਮ ਬਣ ਗਿਆ ਤੇ finally ਬਾਬਾ ਜੀ ਨੇ ਸਾਨੂੰ ਗੱਡੀ ਦਵਾ ਦਿੱਤੀ ਹੈ।
ਹਾਂ, ਇਹ ਵੀਵਰਸ ਦਾ ਪਿਆਰ ਆ, ਵੱਡਿਆਂ ਦਾ ਸਹਿਯੋਗ ਤੇ ਬਾਬੇ ਨਾਨਕ ਦੀ ਕਿਰਪਾ ਹੈ ਤੇ ਗੱਡੀ ਆ ਗਈ ਜਿਹੜੀ।
ਬਿਲਕੁਲ।
ਸੋ ਆਸ ਕਰਦੇ ਹਾਂ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਬਲੌਗ, ਤਦ ਤੱਕ ਸਤਿ ਸ੍ਰੀ ਅਕਾਲ, bye bye.
Bye bye.